ਇੱਕ ਕੰਬਾਈਨ ਵੀ ਜਿੱਤੀ ਸੀ ਬਾਈ ਤੁਸੀਂ ਨਾ ਦਿਦਨਾਂ ਦੇ ਕੱਪ ਤੇ।
वो कंबाइन बेच दी भाई, कंबाइन बढ़िया नहीं थी, उसका खराब ਦਿੰਦੇ ਸਮਾਨ।
ਇਹ ਹੈ ਦੋਸਤੋ ਹਰਿਆਣੇ ਦੀ ਰੋੜੀ ਕੁੱਟਣ ਵਾਲੀ ਮਸ਼ੀਨ, ਮਤਲਬ shilu kabaddi ਦਾ ਬਹੁਤ ਵੱਡਾ ਖਿਡਾਰੀ ਹੈ ਬਾਈ। ਦੋਸਤੋ ਅੱਜ ਮਿਲਾਉਂਦੇ ਹਾਂ ਤੁਹਾਨੂੰ shilu ਨਾਲ। shilu ਨੂੰ ਕੌਣ ਨਹੀਂ ਜਾਣਦਾ ਨਾ, ਕਬੱਡੀ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਬਣ ਗਿਆ 20 ਕੁ ਸਾਲ ਦੀ ਉਮਰ ਦੇ ਵਿੱਚ ਹੀ। ਤੇ ਉਹਦੇ ਬਾਈ ਦੇ ਘਰਾਂ ਕੋਲੋਂ ਕੁਝ ਮੁੰਡੇ ਮਿਲੇ ਸੀਗੇ ਤੇ ਉਹ ਕਹਿੰਦੇ ਆਜੋ ਮੈਂ ਲੈ ਕੇ ਚੱਲਦਾ ਤੁਹਾਨੂੰ shilu ਕੋਲ, ਤੇ ਆਜੋ ਬਾਈ ਨਾਲ ਜਿਹੜੀ ਗੱਲਬਾਤ ਕਰਾਂਗੇ ਤੇ ਅੱਗੇ ਉਹਨੇ ਕਿੱਥੇ ਖੇਡਣਾ ਹੈ ਨਾ, ਤੇ ਹੁਣੇ ਵਿਆਹ ਵੀ ਹੋਇਆ ਬਾਈ ਨੂੰ, ਨਾਲੇ ਵਧਾਈਆਂ ਦੇ ਆਵਾਂਗੇ। ਤੇ ਆਜੋ ਚੱਲਦੇ ਹਾਂ shilu ਦੇ ਕੋਲ। ਤੇ ਆਹ ਜਿਹੜੀ ਗੱਡੀ ਆ ਬਾਈ shilu ਦੀ i20, ਤੁਸੀਂ ਪਹਿਲਾਂ ਜਿੱਤੀ ਸੀ, ਦੇਖਿਆ ਹੋਣਾ ਹੈ ਨਾ ਮੈਚ। ਤੇ ਆਹ ਗੱਡੀ ਦੇ ਵਿੱਚ ਜਿਹੜਾ ਬਾਈ shilu ਬੈਠਿਆ ਹੈਗਾ ਉਹ ਦੇਖੋ ਤੁਸੀਂ ਵੇਖ ਲਓ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਬਾਈ ਆ ਗਿਆ ਆਪਣੇ ਕੋਲ। ਤੇ ਬਾਈ ਬਹੁਤ ਮਿੱਠੇ ਸੁਭਾਅ ਦਾ ਬੰਦਾ ਹੈ ਯਾਰ, ਦੂਰੋਂ ਦੂਰੋਂ ਲੋਕ ਮਿਲਣ ਆਉਂਦੇ ਨੇ, ਜਵਾਕ ਬੱਚੇ ਜਿਹੜੇ ਬਹੁਤ ਮਿਲਣ ਆਉਂਦੇ ਨੇ shilu ਨੂੰ। ਆਪਾਂ ਪਹਿਲਾਂ ਘਰ ਵਾਲੀ ਵੀਡੀਓ ਵੀ ਦਿਖਾਈ ਸੀ ਤੇ ਬਾਈ ਨਾਲ ਗੱਲਬਾਤ ਹੋਈ ਹੈ। shilu ਕਹਿੰਦਾ ਆਪਾਂ ਕਰਦੇ ਹਾਂ 2 ਮਿੰਟ 'ਚ ਹੀ ਗੱਲ, ਤੇ ਜਿਹੜੇ ਬਾਹਰੋਂ ਮੁੰਡੇ ਆਏ ਹੋਏ ਨੇ ਉਹਨਾਂ ਨੂੰ ਜਿਹੜਾ ਬਾਈ ਮਿਲ ਲੈ ਰਿਹਾ। ਤੇ ਆਜੋ ਪਹਿਲਾਂ ਆਪਾਂ ਬਾਈ shilu ਨਾਲ ਜਿਹੜੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਹਨਾ ਅੱਗੇ ਉਹਨਾਂ ਨੇ ਕਿੱਥੇ ਖੇਡਣਾ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ shilu ਨੂੰ ਮਿਲਣ ਪਹੁੰਚੇ ਸੀ ਹਰਿਆਣੇ ਦੇ ਵਿੱਚ। ਰੋੜੀ ਕੁੱਟਣ ਵਾਲੀ ਮਸ਼ੀਨ ਤੁਸੀਂ ਜਾਣਦੇ ਹੋ ਨਾ, ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਪਿਆਰ ਜਿਹੜੇ ਬਾਈ ਨੂੰ ਲੋਕ ਕਰਦੇ ਆ। ਤੇ ਬਾਈ ਦੇ ਪਹਿਲਾਂ ਪਿੰਡ ਗਏ ਸੀਗੇ ਤੇ ਉੱਥੇ ਬਾਈ ਹੈ ਨਹੀਂ ਸੀ, ਇੱਥੇ ਮੈਚ ਖੇਡਣ ਆਏ ਸੀ। ਤੇ ਇੱਥੇ ਦਾਦੂ ਜੀ ਨੇ ਦੱਸਿਆ ਇਹਨਾਂ ਦੇ ਨੇ ਵੀ ਉੱਥੇ ਗਿਆ ਤਾਂ ਸੀ ਜਿਹੜਾ ਉੱਥੇ ਆ ਗਏ। ਹੋਰ ਬਾਈ ਜੀ ਠੀਕ ਹੋ?
हाँ ठीक है भाई, पहले तो राम राम भाई, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ। ਠੀਕ ਹੈ ਭਾਈ।
ਤੇ ਬਾਈ ਬਹੁਤ ਵੱਡੇ ਫੈਨ ਆ ਤੁਹਾਡੇ, ਸੀ ਪੰਜਾਬ ਤੋਂ ਆਏ ਸੀਗੇ।
ਅਰੇ ਭਾਈ ਫੈਨ ਕੀ ਭਰਾ ਹੈਗੇ ਭਾਈ, ਸਾਰੇ ਭਰਾ ਹੈਗੇ ਭਾਈ।
ਹਾਂਜੀ, ਤੇ ਬਾਈ ਹੋਰ ਦੱਸੋ, ਪੰਜਾਬ 'ਚ ਖੇਡਣਾ ਕਿਵੇਂ ਜੀ ਤੁਸੀਂ?
ਹਾਂ ਖੇਡਣਾ ਹੈਗਾ, 3 ਨੂੰ ਖੇਡਣਾ ਹੈਗਾ ਭਾਈ।
ਕਿੱਥੇ ਬਾਈ ਜੀ?
ਬਿੱਗੋਵਾਲ।
ਬੀਗੋਵਾਲ। ਅੱਛਾ, ਤੇ ਬਾਈ ਜੀ ਐਂ ਦੱਸੋਗੇ ਮਾੜਾ ਜਿਹਾ ਵੀ ਆਪਾਂ ਨੂੰ ਕਬੱਡੀ ਦਾ ਜਿਹੜਾ ਸ਼ੌਂਕ ਕਿਵੇਂ ਪਿਆ, ਕਿਉਂਕਿ ਬਹੁਤ ਲੋਕ ਐਂ ਨਹੀਂ ਜਾਣਦੇ ਸੀ shilu ਬਚਪਨ ਤੋਂ ਖੇਡਦਾ ਸੀ, ਕਿਉਂਕਿ ਅਸੀਂ ਤਾਂ ਹੁਣ ਦੇਖਿਆ ਨਾ ਪੰਜਾਬ 'ਚ ਤੁਹਾਨੂੰ ਮਤਲਬ ਓਪਨ ਖੇਡਦੇ।
ਨਾ ਨਾ ਨਾ, ਬਹੁਤ ਸਾਲ ਹੋ ਗਏ ਭਾਈ ਖੇਡਦੇ ਨੂੰ ਤੋਂ 4-5 ਸਾਲ ਹੋ ਗਏ ਭਾਈ।
4-5 ਸਾਲ ਹੋ ਗਏ।
ਹਾਂ।
ਜਿਵੇਂ ਬਚਪਨ ਦੇ ਵਿੱਚ 30-32 ਕਿਲੋ ਖੇਡਦੇ ਹੁੰਦੇ ਸੀ ਨਾ ਆਪਣੇ, ਉਹ ਤਾਂ ਨਹੀਂ ਖੇਡਦੇ ਤੁਸੀਂ?
ਨਾ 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 ਭਾਈ, ਵੇਟ ਨਹੀਂ ਖੇਡਿਆ ਆਪਾਂ ਭਾਈ।
ਅੱਛਾ,
ਆਪਾਂ ਜਿੱਦਾਂ ਹਰਿਆਣਾ में ਮਿੰਨੀ ਓਪਨ ਹੁੰਦੀ ਹੈਗੀ।
Mini open.
ਹਾਂ, ਜੋ ਓਪਨ ਦੇ ਬੈਸਟ ਨਹੀਂ ਆਉਂਦੇ ਨਾ, ਜੋ ਫਿਰ ਉਹ ਮਿੰਨੀ ਓਪਨ ਹੁੰਦੀ, ਉਹਨਾਂ ਦਾ ਪ੍ਰਾਈਜ਼ ਹੁੰਦਾ 31,000 ਹੋ ਗਿਆ, 51 51,000 ਹੋ ਗਿਆ।
ਅੱਛਾ ਜੀ, ਅੱਛਾ ਜੀ,
ਆਹ ਪ੍ਰਾਈਜ਼ ਹੁੰਦਾ ਹੈਗਾ, ਉਸਮੇਂ ਖੇਡਿਆ ਭਾਈ, ਇੱਕ ਸਾਲ ਖੇਡੀ।
ਅੱਛਾ, ਉਹ 'ਚ ਖੇਡੇ ਹੋ ਤੇ ਉਦੋਂ ਬਾਅਦ ਸਿੱਧਾ ਉੱਧਰ ਓਪਨ।
ਹਾਂ। ਹਾਂ, ਫਿਰ ਹਰਿਆਣਾ में ਇੱਕ ਸਾਲ ਓਪਨ ਖੇਡੀ, ਫਿਰ ਪੰਜਾਬ में ਆਇਆ ਭਾਈ।
ਅੱਛਾ, ਠੀਕ। ਤੇ ਬਾਈ ਦੀ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ ਦੇ ਹੈਗੇ ਮੰਮੀ ਪਾਪਾ, ਭਰਾ ਹੈਗਾ, ਦਾਦਾ ਦਾਦੀ ਹੈਗੀ।
ਅੱਛਾ ਅੱਛਾ, ਠੀਕ। ਤੇ ਇੱਕ ਬਾਈ ਜੀ ਐਂ ਦੱਸੋ, ਸਾਡੇ ਲੋਕਾਂ ਨੂੰ ਪੰਜਾਬ 'ਚ ਕਾਫੀ ਕਨਫਿਊਜ਼ਨ ਆਈ, ਬਾਈ ਨੇ ਪੜ੍ਹਾਈ ਆ ਜਿਹੜੀ 12ਵੀਂ ਤੱਕ, ਸੱਚੀ 12ਵੀਂ ਤੱਕ ਪੜ੍ਹਾਈ ਕਰੀ ਆ ਬਾਈ ਤੁਸੀਂ?
ਹਾਂ ਹਾਂ ਬਾਈ, ਹੁਣੇ ਕੀਤੀ ਪਿਛਲੇ।
ਆ ਹੁਣ ਪਿੱਛੇ ਵੀਡੀਓ ਵੀ ਦੇਖੀ ਸੀ ਤੁਹਾਡੀ ਵਾਇਰਲ ਹੋਈ ਸੀ ਨਾ।
ਹਾਂ ਬਸ, ਹਾਂ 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 ਬਾਈ, ਹਾਂ।
ਠੀਕ ਆ ਬਾਈ ਜੀ। ਤੇ ਹੋਰ ਬਾਈ ਜੀ ਅੱਗੇ ਪੰਜਾਬ 'ਚ ਕਿੱਥੇ ਖੇਡਣਾ ਤੁਸੀਂ ਹੁਣ 3 ਤਰੀਕ ਨੂੰ?
ਹੁਣ ਬਿੱਗੋਵਾਲ ਖੇਡਣਾ ਹੈ, ਬਿੱਗੋਵਾਲ। ਹਾਂ ਬਾਈ।
ਬੇਗੋਵਾਲ ਹੈਨਾ। ਤੇ 911 ਅਸੀਂ ਦੇਖਿਆ ਸੀਗਾ, ਤੁਹਾਡੇ ਘਰੇ ਗਏ ਸੀ ਤੇ ਉਹ ਜਿਹੜਾ ਕਮਾਲਪੁਰੇ ਤੋਂ ਜਿੱਤਿਆ ਸੀ,
ਤੇ ਉਹ ਵੀ ਜਿਹੜਾ ਅਸੀਂ ਵੇਖਿਆ ਸੀਗਾ। ਤੇ ਬਾਕੀ ਬਾਈ ਹੋਰ ਵੀ ਕਾਫੀ ਜਿਹੜੇ ਇਨਾਮ ਸੀ, ਉਹ ਦੇਖਣ ਨੂੰ ਨਹੀਂ ਮਿਲੇ, ਉਹ ਕਿੱਧਰ ਨੇ ਆਪਣੇ?
ਬਾਈ ਜਿੱਦਾਂ i20 ਹੈਗੀ, i20 ਜਿੱਤੀ ਸੀ ਬਾਈ।
ਇੱਕ ਕੰਬਾਈਨ ਵੀ ਜਿੱਤੀ ਸੀ ਬਾਈ ਤੁਸੀਂ ਨਾ ਦਿਦਨਾਂ ਦੇ ਕੱਪ ਤੇ।
ਉਹ ਕੰਬਾਈਨ ਵੇਚਤੀ ਬਾਈ, ਕੰਬਾਈਨ ਵਧੀਆ ਨਹੀਂ ਸੀ ਉਸਤਾਦ, ਖਰਾਬ ਦਿੰਦੇ ਸੀ ਸਮਾਨ।
ਵਧੀਆ ਨਹੀਂ ਸੀ?
ਵਧੀਆ ਨਹੀਂ ਸੀ ਬਾਈ।
ਅੱਛਾ, ਸੈਕਿੰਡ ਹੈਂਡ ਦੇ ਦਿੰਦੇ ਆ?
ਹਾਂ, ਸੈਕਿੰਡ ਹੈਂਡ ਦੇ ਦਿੰਦੇ, ਬਹੁਤ ਬਹੁਤ ਖਰਾਬ ਦਿੰਦੇ ਯਾਰ। ਉਹ ਤਾਂ ਟਰੈਕਟਰ ਠੀਕ ਠਾਕ ਨਿਕਲਦਾ ਹੈ ਨਾ, ਤਾਂ ਸਾਰੀ ਚੀਜ਼ ਖਰਾਬ ਹੀ ਹੁੰਦੀ ਹੈ ਬਾਈ ਚੀਜ਼।
ਬਾਕੀ ਸਾਰੀ ਖਰਾਬ ਹੁੰਦੀ ਹੈ। ਅੱਛਾ, ਆ 911 ਵੀ ਦੇਖਿਆ ਸੀ, ਉਹ ਵੀ ਓਰੀਜਨਲ ਨਹੀਂ ਹੈਗਾ ਨਾ ਵੈਸੇ?
ਹਾਂ ਹਾਂ, ਠੀਕ ਹੈ।
ਮੋਡੀਫਾਈ ਜਾਂ ਕਰਵਾਇਆ ਹੋਇਆ।
ਫਿਰ ਵੀ ਉਹ ਤਾਂ ਫਿਰ ਵੀ ਠੀਕ ਹੈਗਾ, ਬਾਕੀ ਹੋਰ ਦੂਜੇ ਤਾਂ ਬਿਲਕੁਲ ਤੇਲ ਚੋਣ ਲੱਗ ਜਾਂਦਾ ਹੈਗਾ ਉਹਨਾਂ ਦਾ।
ਅੱਛਾ, ਤਾਂ ਕਰਕੇ ਰੱਖਦੇ ਨੇ ਬਾਈ, ਵੇਚ ਦਿੰਦੇ?
ਹਾਂ, ਫਿਰ ਸੇਲ ਕਰ ਦਿੰਦੇ ਆ।
ਅੱਛਾ, ਇੱਕ ਹੋਰ ਬਾਈ ਤੁਹਾਨੂੰ ਸੱਚ ਵਧਾਈਆਂ ਦੇਣੀਆਂ ਸੀ, ਤੁਹਾਡਾ ਵਿਆਹ ਹੋਇਆ ਸੀ ਹੁਣੇ।
ਹਾਂ ਬਾਈ, ਧੰਨਵਾਦ ਬਾਈ, ਧੰਨਵਾਦ।
ਅੱਛਾ, ਤੇ ਬਾਈ ਕਿਹੜਾ ਪਿੰਡ ਤੁਸੀਂ ਵਿਆਹ ਹੋਇਆ ਤੁਹਾਡਾ?
ਫਰਮਾਣਾ, ਮੈਂ ਫਰਮਾਣਾ ਹੈਗਾ ਬਾਈ।
ਉਹ ਵੀ ਨੇੜੇ ਹੀ ਸੀਗਾ ਕਿਤੇ?
ਹਾਂ, ਆਪਣੇ ਨੇੜੇ ਹੀ ਹੈ, ਆਪਣੇ ਤੋਂ 30 ਕਿਲੋਮੀਟਰ ਹੈਗਾ।
ਅੱਛਾ, 30 ਕੁ ਕਿਲੋਮੀਟਰ ਹੈ। ਅੱਛਾ ਜੀ।
ਤੇ ਆਹ ਬਾਈ ਜੀ shilu ਦੀ ਜਿਹੜੀ ਗੱਡੀ i20, ਇਹਦੇ ਵਿੱਚ ਹੀ ਬਾਈ ਜਿੱਥੇ ਵੀ ਜਾਂਦਾ ਕਬੱਡੀ ਖੇਡਣ ਜਾਂਦਾ। ਤੇ ਇਹ ਵੀ ਜਿਹੜੀ ਬਾਈ ਨੇ ਜਿੱਤੀ ਸੀ ਨਾ ਇੱਕ ਟੂਰਨਾਮੈਂਟ ਦੇ ਵਿੱਚ, ਜਿੱਥੇ i20 ਮਤਲਬ ਦਿੱਤੀਆਂ ਗਈਆਂ ਸੀਗੀਆਂ, ਬੈਸਟ ਇਨਾਮ ਰੱਖੇ ਹੋਏ ਸੀ, ਤੇ ਉੱਥੋਂ ਬਾਈ ਨੇ ਜਿਹੜੀ ਆ ਗੱਡੀ ਜਿੱਤੀ ਸੀਗੀ। ਬਾਕੀ ਦੋਸਤੋ ਪਿਆਰ ਸਾਰਿਆਂ ਨਾਲ ਵਧੀਆ shilu ਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।